ਪ੍ਰੋਗਰਾਮ ਦਿਲਾਂ ਦੀ ਸਾਂਝ Sher Punjab Redio 1550 AM band ਸੁਣੇ। 8:57 ਮਿੰਟ ਤੇ 17 ਸਕਿੰਟ ਹੋ ਚੱਲੇ ਨੇ। 10 ਵਜੇ ਤੱਕ ਗੱਲਬਾਤ ਹੋਣੀ ਹੈ ਔਰ ਇਹਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਇਸ ਡਾਕਟਰ ਰਵਿੰਦਰਪਾਲ Singh ਕੰਗ ਉਹਨਾਂ ਨੇ ਜਿਹੜਾ ਅਹਿਮ ਸਵਾਲ ਕੀਤਾ ਸਾਰੇ ਵਿਦਵਾਨਾਂ ਨੂੰ, ਉਸ ਤੋਂ ਬਾਅਦ ਜਿਹੜੇ ਤੁਹਾਡੇ ਸਵਾਲਾਂ ਦੇ ਜਵਾਬ ਲਏ ਜਾਣੇ ਨੇ। ਪਰ ਇੱਕ ਗੱਲ ਮੈਂ ਚੇਤੇ ਕਰਾ ਦਿਆਂ ਕਿ ਗੁਰਦਾਸ ਮਾਨ ਉਹਨਾਂ ਦਾ ਲਾਈਵ ਸ਼ੋਅ ਹੈ ਜਿਹੜਾ ਇਹ 1 ਅਕਤੂਬਰ ਨੂੰ ਸ਼ਨੀਚਰਵਾਰ ਵਾਲੇ ਦਿਨ ਐਬਸਫੋਰਡ ਇੰਟਰਟੇਨਮੈਂਟ ਸੈਂਟਰ ਤੇ ਸਪੋਰਟ ਸੈਂਟਰ ਦੇ ਵਿੱਚ ਹੋ ਰਿਹਾ। ਇੱਥੇ ਹਮੇਸ਼ਾ ਟਿਕਟਾਂ ਵਾਸਤੇ ਤੁਸੀਂ ਖੁੰਝ ਜਾਂਦੇ ਹੋ, ਐਤਕੀ ਇਹਨਾਂ ਟਿਕਟਾਂ ਪਹਿਲਾਂ ਖੋਲ੍ਹ ਦਿੱਤੀਆਂ ਨੇ। ਟਿਕਟਾਂ ਤੁਸੀਂ ਦੇਵ ਸੰਧੂ ਤੋਂ 604 723 1740, 604 723 1740 ਜਾਂ ਫਿਰ ਨਿਰਮਲ ਧਾਲੀਵਾਲ ਦਾ ਫੋਨ ਨੰਬਰ ਹੈ 7788924706, 778 892 4706 'ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਗੋਲਡਨ ਸਟਾਰ ਵੀਡੀਓ ਤੋਂ ਟਿਕਟਾਂ ਮਿਲ ਸਕਦੀਆਂ ਨੇ। Ravi video unit number 307 Payal business centre, main video, Grover video ਤੇ ਪ੍ਰਿੰਸ ਵੀਡੀਓ ਤੋਂ ਟਿਕਟਾਂ ਮਿਲ ਸਕਦੀਆਂ ਨੇ। ਤੇ Sher Punjab Redio ਦਾ ਸਟਿੱਕਰ ਲੱਗਾ ਹੋਣਾ ਤੇ ਉਸ ਵਾਸਤੇ 15 ਸਤੰਬਰ ਵਾਲੇ ਦਿਨ ਅਸੀਂ ਡਰਾ ਕਰਨਾ, ਜਿਹਦੇ ਤੁਹਾਨੂੰ ਗੁਰਦਾਸ ਮਾਨ ਦੇ ਸ਼ੋਅ ਦੀਆਂ ਟਿਕਟਾਂ ਬਿਲਕੁਲ ਫ੍ਰੀ ਮਿਲਣਗੀਆਂ। ਦੋ ਪਰਿਵਾਰਾਂ ਨੂੰ ਮਿਲਣ ਦਾ ਵੀ ਸਮਾਂ ਮਿਲੇਗਾ। ਸੋ ਸਟਿੱਕਰ ਤੁਸੀਂ ਸਟੂਡੀਓ ਤੋਂ ਜਾਂ ਸਾਡੀ ਲਾਈਵ ਲੋਕੇਸ਼ਨ ਤੋਂ ਵੀ ਲੈ ਸਕਦੇ ਹੋ। ਇਹਦੇ ਨਾਲ ਨਾਲ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਸਾਡੇ ਸਹਿਯੋਗੀ ਨੇ NRI communication ਵਾਲੇ। NRI communication ਵਾਲਿਆਂ ਨੇ ਸ਼ਾਨੇ ਵਤਨ Redio ਇੱਕ ਚਲਾਇਆ ਸੀ, ਜਿਹਦੇ ਵਿੱਚ ਦੁਨੀਆ ਭਰ ਦੇ ਜਿਹੜੇ Redio ਨੇ, ਪਾਕਿਸਤਾਨ, ਭਾਰਤ, ਇੰਗਲੈਂਡ ਤੇ ਹੋਰ ਸਾਰੇ ਮੁਲਕਾਂ ਦੇ Redio ਹਰ ਭਾਸ਼ਾ ਦੇ ਵਿੱਚ ਇੱਕੋ ਡਿਵਾਈਸ ਤੋਂ ਸੁਣ ਸਕਦੇ ਹੋ। ਤੇ ਹੁਣ ਉਹਨਾਂ ਨੇ ਜਿਹੜਾ ਮੱਲ ਮਾਰਿਆ ਤੇ IPTV ਆਜ਼ਾਦ ਕੀਤਾ। IPTV ਇੱਕ ਛੋਟਾ ਜਿਹਾ ਬਾਕਸ ਹੈ, ਇੰਟਰਨੈਟ ਦੇ ਨਾਲ ਲਾ ਦਿਓ, ਨਾ ਤੁਹਾਨੂੰ ਐਂਟੀਨਾ ਦੀ ਲੋੜ ਹੈ, ਨਾ ਡਿਸ਼ ਦੀ ਲੋੜ ਹੈ ਤੇ ਨਾ ਹੀ ਕੇਬਲ ਦੀ ਲੋੜ ਹੈ। ਇਸ ਬਾਬਤ 30 ਤੋਂ ਵੱਧ ਜਿਹੜੇ ਚੈਨਲ ਨੇ ਭਾਰਤ ਪਾਕਿਸਤਾਨ ਦੇ ਫਿਲਮਾਂ, ਡਰਾਮੇ, ਖਬਰਾਂ, ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤੋਂ ਲਾਈਵ ਪ੍ਰਸਾਰਣ, ਗੁਰਦੁਆਰਾ ਬੰਗਲਾ ਸਾਹਿਬ ਤੋਂ ਲਾਈਵ ਪ੍ਰਸਾਰਣ ਇਹਨਾਂ ਦੇ ਉੱਤੇ ਦੇਖ ਸਕਦੇ ਹੋ। ਇਹਨਾਂ ਨੂੰ ਡਿਸਟ੍ਰੀਬਿਊਟਰ ਤੇ ਸੇਲਸ ਪਰਸਨ ਦੀ ਵੀ ਲੋੜ ਹੈ। ਫੋਨ ਨੰਬਰ ਲਿਖ ਲਓ ਇਹਨਾਂ ਦਾ, 604 825 3223, 604 825 3223, 604 825 3223 ਟੋਲ ਫ੍ਰੀ ਨੰਬਰ ਹੈ ਦੂਰ ਦੁਰਾਡੇ ਵਾਲਿਆਂ ਲਈ। 1888 686 6006, 1888 686 6006 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਦਲਗੀਰ ਸਾਹਿਬ, ਸਮਾਧਾਨ ਕੀ ਹੈ, ਕੀ ਕਰੀਏ? ਕੀ ਅਸੀਂ ਮੁਸ਼ਕਲਾਂ ਦੇ ਉੱਤੇ ਹੀ ਡਿਸਕਸ਼ਨ ਕਰੀ ਜਾਵਾਂਗੇ ਜਾਂ ਇਹਦਾ ਕੋਈ ਤਰੀਕਾ ਵੀ ਹੈ ਜੀ?
ਦੋਵੇਂ ਗੱਲਾਂ ਸਾਹਮਣੇ ਰੱਖਣੀਆਂ ਪੈਣਗੀਆਂ। ਪਹਿਲਾਂ ਮੈਂ ਡਾਕਟਰ ਰਵਿੰਦਰਪਾਲ Singh ਦੇ ਸਵਾਲ ਵੱਲ ਆਵਾਂਗਾ ਕਿ ਕਿਸੇ ਵੀ ਮਜ਼ਹਬ ਦੀ ਜੋ ਸਿਚੁਏਸ਼ਨ ਜਿਸ ਤਰ੍ਹਾਂ ਦੀ ਅੱਜ ਸਾਡੀ ਬਣੀ ਪਈ ਹੈ, ਉਹਦੇ 'ਚ ਦੋ ਨੁਕਤੇ ਨੇ। ਕੀ ਉਹ ਪ੍ਰੈਜ਼ੈਂਟ ਸਿਚੁਏਸ਼ਨ, ਸਰਕਮਸਟੈਂਸਸ, ਬਦਲੇ ਹੋਏ ਹਾਲਾਤਾਂ ਵਿੱਚ ਰੈਲੇਵੈਂਟ ਹੈ? ਕੀ ਉਹ ਸੰਦੇਸ਼ ਦਿੰਦਾ ਹੈ ਜਾਂ ਹੱਲ ਦਿੰਦਾ ਹੈ ਸਾਡੀ ਜੋ ਕੰਪਲੀਕੇਟਡ ਸਿਚੁਏਸ਼ਨਸ ਪੈਦਾ ਹੋ ਰਹੀਆਂ ਨੇ, ਕੁਝ ਪੋਲੀਟੀਕਲ ਸਿਚੁਏਸ਼ਨ ਕਰਕੇ, ਇਕਨੋਮਿਕ ਸਿਚੁਏਸ਼ਨ ਕਰਕੇ, ਈਵਨ ਜੀਓਗ੍ਰਾਫੀਕਲ ਸਿਚੁਏਸ਼ਨ ਕਰਕੇ ਜਿਹੜੀਆਂ ਸਾਡੀਆਂ ਇਸ ਵੇਲੇ ਚੇਂਜਿਸ ਆ ਰਹੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਕੀ ਉਹ ਧਰਮ ਸਾਨੂੰ ਕੋਈ ਰੈਲੇਵੈਂਟ ਲੱਗਦਾ, ਕੋਈ ਨਿਕਲਣ ਦੀ ਆਸ ਹੈ? ਜਿਹੜਾ ਸਾਡੇ ਅੱਗੋਂ ਯੂਥ ਦੇ ਸਵਾਲ ਆ ਰਹੇ ਨੇ, ਜਿਹੜੇ ਸਾਡੇ ਕ੍ਰਾਈਸਿਸ ਆ ਰਿਹਾ, ਉਸ ਕ੍ਰਾਈਸਿਸ ਦਾ ਹੱਲ ਉਹ ਦਿੰਦਾ ਹੈ ਕਿ ਨਹੀਂ?
ਹੂੰ ਹੂੰ
ਇੱਕ ਗੱਲ ਇਹ ਹੈ। ਤੋ ਜੇਕਰ ਇਹ ਚੀਜ਼ ਸਾਹਮਣੇ ਰੱਖਣੀ ਤਾਂ ਇਹਦੇ ਵਾਸਤੇ ਸਾਨੂੰ ਡਾਇਗਨੋਸ ਤਾਂ ਕਰਨਾ ਹੀ ਪਵੇਗਾ, ਕਿਉਂਕਿ ਇਹਨਾਂ ਦੀ ਆਪਣੀ ਮੈਡੀਕਲ ਲਾਈਨ ਹੈ ਤੇ ਵੈਸੇ ਤਾਂ ਖਾਲੀ ਮੈਡੀਕਲ ਹੀ ਨਹੀਂ, ਹਰ ਰਿਸਰਚ ਮੈਥੋਡੋਲੋਜੀ ਵਿੱਚ ਇਹ ਕੋਈ ਤੁਸੀਂ ਜਦ ਤੱਕ ਕਿਸੇ ਚੀਜ਼ ਨੂੰ ਡਾਇਗਨੋਸ ਨਹੀਂ ਕਰਦੇ ਉਦੋਂ ਤੱਕ ਉਸ ਦਾ ਤੁਸੀਂ ਹੱਲ ਨਹੀਂ ਕੱਢ ਸਕਦੇ। ਪਰ ਖਾਲੀ ਡਾਇਗਨੋਸ ਕਰਨਾ, ਮੁਸ਼ਕਲਾਂ ਜਿਹੜੀਆਂ ਨੇ ਉਹਦੇ ਬੇਸਿਸ ਲੱਭਣਾ, ਉਹਦੇ ਕਾਰਨ ਲੱਭਣਾ, ਕੌਜ਼ੇਸ਼ਨ ਲੱਭਣਾ, ਇਹ ਖਾਲੀ ਕਾਫੀ ਨਹੀਂ ਹੈ, ਉਸ ਨੂੰ ਹੱਲ ਕਰਨਾ ਵੀ ਬਹੁਤ ਜ਼ਰੂਰੀ ਹੈ। ਇੱਕ ਇਹਦੇ 'ਚ ਨੁਕਤਾ ਮੇਰੇ ਸਾਹਮਣੇ ਜਿਹੜਾ ਪਹਿਲਾਂ ਵੀ ਅਸੀਂ ਗੱਲ ਕਰ ਚੁੱਕੇ ਹਾਂ ਸਾਰੇ, ਤੋਂ ਹੋਰ ਵੀ ਵਿਦਵਾਨ ਗੱਲਾਂ ਕਰਦੇ ਨੇ, ਤੋ ਕਿਉਂਕਿ ਅਸੀਂ ਸਾਰੇ ਵਿਦਿਆਰਥੀ ਹਾਂ, ਸਾਰੇ ਹੀ ਵਿਦਿਆਰਥੀ ਹਾਂ ਰਿਸਰਚ ਦੇ, ਧਰਮ ਦੇ, ਗਿਆਨ ਦੇ। ਜਦ ਗਿਆਨ ਦੀ ਗੱਲ ਆਉਂਦੀ ਹੈ ਤਾਂ ਹਮੇਸ਼ਾ ਹੀ ਅਸੀਂ ਚੇਲੇ ਹਾਂ। ਉਸ ਸੈਂਸ ਵਿੱਚ ਨਹੀਂ ਕਿ ਜਿਹੜਾ ਗਿਆਨ ਗੁਰੂ ਚੇਲਾ ਦੀ ਕਨਸੈਪਟ ਦੀ ਗੱਲ ਨਹੀਂ ਮੈਂ ਕਰ ਰਿਹਾ। ਤਾਂ ਖੈਰ ਗੱਲ ਇਹ ਕਰ ਰਿਹਾ ਸਾਂ ਬਈ ਸਾਨੂੰ ਇਸ ਸਾਰੇ ਡਾਇਗਨੋਸ ਕਰਦਿਆਂ ਜਿਹੜੀ ਚੀਜ਼ ਸਾਹਮਣੇ ਨਜ਼ਰ ਆਉਂਦੀ ਹੈ ਕਿ ਇਹ ਗੱਲਾਂ ਬਹੁਤ ਹੋਈਆਂ ਹਨ, ਪਰ ਸਾਨੂੰ ਕਿਉਂ ਹੱਲ ਨਹੀਂ ਲੱਭ ਰਿਹਾ, ਜਾਂ ਅਸੀਂ ਜੋ ਹੱਲ ਸੁਝਾਉਂਦੇ ਹਾਂ, ਸੁਝਾਏ ਵੀ ਜਾ ਰਹੇ ਨੇ, ਇਹ ਨਹੀਂ ਕਿ ਬਿਲਕੁਲ ਕੋਈ ਅਸੀਂ ਸੋਲੂਸ਼ਨ ਦੇ ਨਹੀਂ ਰਹੇ, ਵਿਦਵਾਨ ਸੋਲੂਸ਼ਨ ਦੇ ਰਹੇ ਨੇ, ਪਰ ਇਹਦੇ ਵਿੱਚ ਦੋ ਵੱਡੀਆਂ ਰੁਕਾਵਟਾਂ ਹਨ। ਇੱਕ ਵੱਡੀ ਰੁਕਾਵਟ ਇਹ ਹੈ ਕਿ ਜਿਹੜੇ ਸੁਜੈਸ਼ਨਸ ਦੇ ਰਹੇ ਨੇ, ਤਰੀਕੇ ਦੱਸ ਰਹੇ ਨੇ ਔਰ ਅਲਟਰਨੇਟਿਵ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਸਾਡੇ ਅੱਛੇ ਰੋਲ ਮਾਡਲ ਨਹੀਂ ਹਨ।
ਜੀ ਜੀ ਹੂੰ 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 ਹੂੰ
ਖਾਸ ਕਰਕੇ ਅਖੌਤੀ ਸੰਤ, ਸਾਧ, ਗਿਆਨੀ, ਬ੍ਰਹਮ ਗਿਆਨੀ, ਡੇਰੇਦਾਰ ਜਿਹੜੇ ਨੇ, ਇੱਕ ਤਾਂ ਇਹ ਸੈਕਸ਼ਨ ਹੈ, ਦੂਜਾ ਜਿਹੜਾ ਗੁਰਦੁਆਰਿਆਂ ਦੀਆਂ ਮੈਨੇਜਮੈਂਟਸ ਨੇ, ਤੀਸਰੇ ਵਿਦਵਾਨ ਤੇ ਪ੍ਰਚਾਰਕ ਨੇ, ਜਾਂ ਚੌਥਾ ਜੇਕਰ ਲਾ ਲਓ ਜਾਂ ਤੀਸਰੇ ਦਾ ਇੱਕ ਹਿੱਸਾ ਬਣਾ ਲਓ, ਸਾਡੇ ਕੋਲ ਜਿਹੜੇ ਮਿਸ਼ਨਰੀ ਕਾਲਜ ਨੇ ਜਾਂ ਭਾਵੇਂ ਸ਼੍ਰੋਮਣੀ ਕਮੇਟੀ ਦੇ ਨੇ ਜਾਂ ਪ੍ਰਾਈਵੇਟ ਅਦਾਰੇ ਚਲਾ ਰਹੇ ਨੇ, ਕੋਈ ਸੰਸਥਾਵਾਂ ਚਲਾ ਰਹੀਆਂ ਨੇ।
ਹੂੰ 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 ਜੀ ਹੂੰ ਹੂੰ
ਨੰਬਰ 1 ਤੇ ਰੋਲ ਮਾਡਲ ਜਿਹੜਾ ਸਾਡਾ ਸੰਤ ਤੇ ਸਾਧ ਦਾ ਕਨਸੈਪਟ, ਸੰਤ ਦਾ ਰੂਟ ਹੀ ਸ਼ਾਂਤ ਹੈ, ਪਰ ਜੋ ਸਾਡੇ ਅਖੌਤੀ ਸੰਤ ਨੇ ਉਹਨਾਂ ਦੀ ਜ਼ਿੰਦਗੀ ਕਿੰਨੀ ਕੁ ਸ਼ਾਂਤ ਹੈ, ਕਿਸ ਤਰ੍ਹਾਂ ਭੱਜ ਦੌੜ ਉਹਨਾਂ ਦੀ ਫਿਜ਼ੀਕਲ, ਇਕਨੋਮਿਕ ਤੇ ਮਾਨਸਿਕ ਹੈ, ਇੱਕ ਉਹ ਦੇਖਣ ਦੀ ਲੋੜ ਹੈ। ਸਾਧ ਜਿਹੜਾ ਮਨ ਨੂੰ ਸਿਧਾਇਆ ਹੋਵੇ, ਜਿਹੜੇ ਅੱਜ ਕੱਲ੍ਹ ਆਪਣੇ ਆਪ ਨੂੰ ਸਾਧ ਅਖਵਾਉਂਦੇ, ਕਿੱਦਾਂ ਕਿ ਇਹਨਾਂ ਨੇ ਮਨ ਨੂੰ ਸਿਧਾਇਆ ਹੋਇਆ ਹੈ। ਆਗੂ ਸਾਡਾ ਉਹ ਹੁੰਦਾ ਜਿਹੜਾ ਅਗਵਾਈ ਦਿੰਦਾ, ਨਾਇਕ ਹੈ। ਨਾਇਕ ਭਾਵੇਂ ਨਾਵ ਲਫ਼ਜ਼ ਤੋਂ ਬਣਿਆ, ਜਿਹੜਾ ਨਾਵ ਨੂੰ ਅੱਗੇ ਲੀਡ ਕਰਦਾ ਹੈ। ਨਾਇਕ, ਸਾਨੂੰ ਨਾਇਕ ਕੀ ਹੈ, ਇਹਨਾਂ ਦੀ ਆਪਣੀ ਜ਼ਿੰਦਗੀ ਕੀ ਹੈ, ਇਹ ਸਾਰੇ ਦੇ ਸਾਰੇ ਨਾ ਸੰਤ ਦੇ ਨੇੜੇ ਹਨ, ਨਾ ਸਾਧ ਦੇ ਨੇੜੇ ਹਨ, ਨਾ ਨਾਇਕ ਆਗੂ ਦੇ ਨੇੜੇ ਹਨ, ਤੋ ਇਹਨਾਂ ਦੇ ਕਨਸੈਪਟ ਦੇ ਨੇੜੇ ਇਹ ਕੋਈ ਨਹੀਂ। ਇਸ ਕਰਕੇ ਵੀ ਜਿਹੜਾ ਹੈ ਲੋਕਾਂ ਦੇ ਉੱਤੇ ਇਹਨਾਂ ਦੀਆਂ ਗੱਲਾਂ ਦਾ ਅਸਰ ਨਹੀਂ ਹੋ ਰਿਹਾ।
ਦੂਸਰਾ, ਜਿਹੜੇ ਇਹ ਡਿਵਾਈਸਿਸ ਦੇ ਰਹੇ ਨੇ, ਤਰੀਕੇ ਦੇ ਰਹੇ ਨੇ, ਉਹ ਤਰੀਕੇ ਬਹੁਤ ਅੱਜ ਤੋਂ 100-200 ਸਾਲ ਪੁਰਾਣੇ ਹਨ। ਮਾਡਰਨ ਕੰਟੈਕਸਟ ਵਿੱਚ ਮੈਂ ਐਪਰੀਸ਼ੀਏਟ ਕਰਦਾ ਕੁਛ ਜਿੱਦਾਂ ਭੁਪਿੰਦਰ Singh ਹੋਰੀ ਨੇ ਇਹ ਤਰੀਕਾ ਵਰਤਦੇ ਹਨ, ਜਾਂ ਕੁਝ ਕਾਲਜਿਸ ਨੇ, ਜਿੱਦਾਂ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਨੇ ਅਪਰੋਚ ਆਪਣੀ ਰੱਖੀ ਵੀ ਲੋਕਾਂ ਨੂੰ ਜਾ ਕੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਜਿਹੜੀਆਂ ਨੇ ਉਹਦੇ 'ਚ ਇਨਵੋਲਵ ਕਰਦੇ ਨੇ, ਆਡੀਓ ਵਿਜ਼ੂਅਲ ਡਿਵਾਈਸਿਸ ਨੇ ਕਰਦੇ ਨੇ, ਮਾਡਰਨ ਕੰਟੈਕਸਟ ਵਿੱਚ ਰੱਖ ਕੇ ਲੋਕਾਂ ਦੇ ਮਾਡਰਨ ਡਿਕਸ਼ਨ ਜਿਹੜੀ ਉਹਨਾਂ ਦੀ ਲੈਂਗੁਏਜ 'ਚ ਗੱਲ ਕਰਦੇ ਨੇ ਔਰ ਉਹਨੂੰ ਮਾਡਰਨ ਸਿਚੁਏਸ਼ਨ ਦੇ ਨਾਲ ਢੁਕਾ ਕੇ ਜਦੋਂ ਗੱਲ ਕਰਦੇ ਨੇ, ਲੋਕਾਂ ਨੂੰ ਸਮਝ ਆਉਂਦੀ ਹੈ, ਤੇ ਉਹ ਆਪਣਾ ਜੀਵਨ ਉਹ ਬਦਲਣ ਵੱਲ ਤੁਰਦੇ ਹਨ।
ਜੀ। ਹੂੰ ਹੂੰ
ਤੋ ਇਹ ਜਿਹੜੀਆਂ ਇੰਸਟੀਟਿਊਸ਼ਨਸ ਨੇ, ਜਿਹੜੀਆਂ ਕਾਲਜਿਸ ਨੇ ਜਾਂ ਇਹਨਾਂ ਦਾ ਰੋਲ ਸਿਰਫ ਜੇਕਰ ਅਸੀਂ ਕਿਤਾਬਾਂ ਛਾਪਣ ਤੱਕ ਹੀ ਰੱਖੀਏ, ਲੋਕਾਂ ਤੱਕ ਕਿਤਾਬਾਂ ਦਾ ਪ੍ਰਚਾਰ ਕਰੀਏ, ਕ੍ਰਿਸਚਨ ਵੀ ਕਰਦੇ ਨੇ ਔਰ ਬਹੁਤ ਜ਼ਿਆਦਾ ਲਿਟਰੇਚਰ ਉਹ ਫ੍ਰੀ ਵੰਡਦੇ ਨੇ, ਮੁਸਲਮਾਨ ਵੀ ਲਿਟਰੇਚਰ ਵੰਡਦੇ ਨੇ, ਹਿੰਦੂ ਵੀ ਲਿਟਰੇਚਰ ਵੰਡਦੇ ਨੇ, ਤੇ ਇਸੇ ਤਰ੍ਹਾਂ ਨੇ ਸਿੱਖਾਂ ਨੇ ਵੀ ਉਸ ਨੂੰ ਰਿਪੀਟ ਕੀਤਾ ਹੈ। ਪਰ ਜੇਕਰ ਅਸੀਂ ਆਮ ਆਵਾਮ ਵਿੱਚ ਨਹੀਂ ਜਾਂਦੇ ਤੇ ਉਹਨਾਂ ਨੂੰ ਨਵੇਂ ਤਰੀਕਿਆਂ ਦੇ ਨਾਲ, ਆਡੀਓ ਵਿਜ਼ੂਅਲ ਏਡਸ ਦੇ ਨਾਲ ਉਹਨਾਂ ਨੂੰ ਰਿਲੇਟ ਕਰਕੇ, ਕੋਰਿਲੇਟ ਕਰਕੇ, ਜਿਹੜਾ ਡਾਇਰੈਕਟ ਉਹਨਾਂ ਦੇ ਨਾਲ ਡਾਇਲਾਗ ਨਹੀਂ ਕਰਦੇ, ਇਹ ਇੱਕ ਸਿੰਗਲ ਲੈਕਚਰ ਜਿਹੜਾ ਉਹ ਸਿਸਟਮ ਨਹੀਂ ਹੈ।
ਹੂੰ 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 ਹੂੰ।
ਸਾਡਾ ਆਪਸ 'ਚ ਡਾਇਲਾਗ ਹੋਣਾ, ਕਮਿਊਨੀਕੇਸ਼ਨ ਹੋਣਾ ਬਹੁਤ ਜ਼ਰੂਰੀ ਹੈ। ਤੋ ਜਿਸ ਤਰ੍ਹਾਂ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵਾਲੇ, ਮੈਂ ਦੇਖਿਆ ਕਿ 250-250, 300-300 ਸਟੂਡੈਂਟ ਇੱਕ ਇੱਕ ਪਿੰਡ ਵਿੱਚ ਜਾ ਕੇ ਉਹਨਾਂ ਦਾ ਜਿਤਨਾ ਕੰਟੈਕਟ ਹੈ, ਤੋ ਇਹ ਹੋਪਫੁਲ ਹਾਂ ਅਸੀਂ ਕਿ ਵੀ ਇਹ ਜਿਹੜਾ ਹੈ, ਇਹ ਇਸ ਰੈਵੋਲੂਸ਼ਨ ਵਿੱਚ ਕੋਈ ਨਾ ਕੋਈ ਪੋਜ਼ੀਟਿਵ ਅਚੀਵਮੈਂਟ ਹੋਏਗੀ ਔਰ ਮੈਨੂੰ ਨਜ਼ਰ ਆਉਂਦੀ ਵੀ ਹੋ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹਦੇ ਵਿੱਚ ਕਾਲਰ ਮੇਰੇ ਕੋਲ ਤਕਰੀਬਨ ਘੰਟੇ ਤੋਂ ਵੱਧ ਸਮਾਂ ਹੋ ਗਿਆ, ਉਹ ਹੋਲਡ ਤੇ ਨੇ, ਉਹਨਾਂ ਦੀਆਂ ਕਾਲਸ ਲਵਾਂਗੇ। ਮੈਂ ਆਪਣੇ ਕਾਲਰ ਨੂੰ ਬੇਨਤੀ ਕਰਦੇ ਹਾਂ ਕਿ 1 ਮਿੰਟ ਤੋਂ ਵੱਧ ਤੁਹਾਡਾ ਜਿਹੜਾ ਸਵਾਲ ਹੈ ਉਹ ਨਹੀਂ ਹੋਣਾ ਚਾਹੀਦਾ, ਤਾਂ ਜੋ ਸਾਰਿਆਂ ਦੀ ਜਿਹੜੀ ਗੱਲਬਾਤ ਹੈ ਸੁਣੀ ਜਾ ਸਕੇ। ਵੀਰ ਭੁਪਿੰਦਰ Singh ਸਾਡੀ ਕੌਮ ਦੀ ਅਜ਼ੀਮ ਸ਼ਖਸੀਅਤ ਨੇ। ਜਿਵੇਂ ਡਾਕਟਰ ਰਵਿੰਦਰਪਾਲ Singh ਕੰਗ ਉਹਨਾਂ ਨੇ ਜ਼ਿਕਰ ਕੀਤਾ, ਇਹਨਾਂ ਦਾ ਯਤਨ ਹੈ ਕਿ ਇਹ ਸੈਮੀਨਾਰਸ ਦੇ ਰਾਹੀਂ, ਵੈਬ ਦੇ ਰਾਹੀਂ, ਕੰਪਿਊਟਰ ਯੁੱਗ ਹੈ ਜਿਹੜਾ ਉਹਦੇ ਰਾਹੀਂ ਯਤਨ ਕਰ ਰਹੇ ਨੇ ਕਿ ਨੌਜਵਾਨ ਪੀੜ੍ਹੀ ਨੂੰ ਇਸ ਪਾਸੇ ਤੋਰਨ ਦੇ ਲਈ। ਉਹ ਵੀ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਇਸ ਵੇਲੇ। ਆਓ ਸਭ ਤੋਂ ਪਹਿਲੇ ਜਿਹੜੇ ਸਾਡੇ ਕਾਲਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। Sher Punjab, ਸਤਿ ਸ਼੍ਰੀ ਅਕਾਲ ਜੀ, ਤੁਸੀਂ ਏਅਰ ਤੇ ਹੋ ਜੀ। Redio ਕਿਰਪਾ ਕਰਕੇ ਬੰਦ ਕਰ ਦਿਓ ਤੇ ਫੋਨ ਦੇ ਉੱਤੇ ਗੱਲਬਾਤ ਕਰੋ। ਲਾਈਨ ਨੰਬਰ 4, ਸਤਿ ਸ਼੍ਰੀ ਅਕਾਲ। ਹਾਂਜੀ।
ਸ਼ੁਕਰੀਆ। ਹੈਲੋ, ਹੈਲੋ,
97237.
ਬਹੁਤ ਬਹੁਤ ਧੰਨਵਾਦ ਜੀ। ਇਹਦੇ ਵਿੱਚ ਹਰਪ੍ਰੀਤ ਜੀ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਕਾਇਦਾ ਧਰਮ ਪ੍ਰਚਾਰ ਕਮੇਟੀ ਦੇ ਵਿੱਚੋਂ ਜਿਹੜਾ ਭਾਈ ਸਾਹਿਬ ਉਹਨਾਂ ਨੇ ਸਵਾਲ ਕੀਤਾ, ਕੀ ਕਹਿਣਾ ਚਾਹੋਗੇ ਜੀ?
ਇਹ ਬਿਲਕੁਲ ਠੀਕ ਕਹਿ ਰਹੇ ਜੀ, ਪਰ ਮੈਂ ਇਹਦੇ ਨਾਲ ਥੋੜ੍ਹੀ ਜਿਹੀ ਸਹਿਮਤ ਨਹੀਂ ਹਾਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਚਾਰਕ ਹੋਣ ਦੇ ਨਾਤੇ ਕਈਆਂ ਨੂੰ ਇਹ ਭੁਲੇਖਾ ਪੈ ਜਾਂਦਾ ਕਿ ਸ਼ਾਇਦ ਮੈਂ ਉਹਨਾਂ ਦੀ ਹਮੇਸ਼ਾ ਹਮਾਇਤ ਹੀ ਕਰਦੀ ਹਾਂ। ਇਹ ਸ਼ਾਇਦ ਸਿੱਖ ਸੰਗਤਾਂ ਨੂੰ ਯਾਦ ਹੋਣਾ, ਜਦੋਂ ਮੈਂ ਪਹਿਲੀ ਵਾਰੀ ਬੰਗਲਾ ਸਾਹਿਬ ਹਾਜ਼ਰੀ ਭਰੀ ਸੀ ਤੇ ਪਹਿਲੀ ਵਾਰੀ ਕਿਸੇ ਨੂੰ ਪਤਾ ਨਹੀਂ ਲੱਗਾ, ਦੂਸਰੀ ਵਾਰੀ ਰੱਖੜੀ ਤੇ ਕਾਫੀ ਜ਼ਿਆਦਾ, ਕਿਉਂਕਿ ਉਹ ਦਿਨ ਹੀ ਐਸਾ ਸੀ, ਉਹਦੇ ਬਾਰੇ ਬੋਲਿਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਿਨਾਂ ਕਿਸੇ ਕਾਰਨ ਤੋਂ ਮੇਰੀ 2 ਮਹੀਨੇ ਤਨਖਾਹ ਬੰਦ ਕਰ ਛੱਡੀ। ਇਸ ਦੇ ਖਿਲਾਫ ਸਿੱਖ ਸੰਗਤਾਂ ਨੇ ਵੀ ਆਵਾਜ਼ ਉਠਾਈ। ਚਲੋ ਖੈਰ, ਉਹ ਇਹਨਾਂ ਨੇ ਤਨਖਾਹ ਤੇ ਦੇ ਦਿੱਤੀ, ਬਾਅਦ ਚੋਂ ਆਨੀ ਬਹਾਨੀ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਹੁਣੇ ਹੀ 1000 ਰੁਪਇਆ ਜੁਰਮਾਨਾ ਲਾਇਆ ਤੇ ਹੁਣ ਮੈਂ ਛੁੱਟੀ ਤੇ ਸਿੱਖ ਸੰਗਤਾਂ ਦੇ ਸੱਦੇ ਤੇ ਇੱਥੇ ਆਈ ਹੋਈ ਹਾਂ, ਪਰ ਮੇਰੇ ਪਿੱਛੋਂ ਲੱਠ ਮਾਰਾਂ ਦੀ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਅਫਸਰ ਪਹੁੰਚ ਗਏ ਨੇ। ਉਹ ਕਹਿੰਦੇ ਵੀ ਦੱਸੋ ਤੁਹਾਡੀ ਕੁੜੀ ਕਿੱਥੇ ਹੈ, ਕਿਉਂਕਿ ਇੱਕ ਪ੍ਰਚਾਰਕ ਹੈ ਤੇ ਉਹਨੂੰ ਵੀ ਉਹ ਖੁੱਲ੍ਹੇਆਮ ਪ੍ਰਚਾਰ ਨਹੀਂ ਕਰਨ ਦਿੰਦੇ। ਹੁਣ ਇੱਥੇ ਇਹ ਗੱਲ ਨਹੀਂ ਵੀ ਅਸੀਂ ਡਾਲਰ ਕਮਾਉਣ ਆਏ ਹਾਂ। ਖੈਰ, ਮੈਂ ਆਪਣੇ ਬੜੇ ਕੀਮਤੀ ਸਮਾਂ ਛੱਡ ਕੇ ਉੱਥੇ ਸੰਗਤਾਂ ਨੂੰ ਨਾਰਾਜ਼ ਕਰਕੇ ਵੀ ਇੱਥੇ ਆਈ, ਕਿਉਂਕਿ ਲਗਾਤਾਰ ਸਿੱਖ ਸੰਗਤਾਂ ਤੋਂ ਸ਼੍ਰੋਮਣੀ ਕਮੇਟੀ ਨੂੰ ਸਿਰਫ ਛੁੱਟੀ ਲਈ ਹੋਈ ਹੈ। ਹਾਂ, ਜੇਕਰ ਅਸੀਂ ਕਿਸੇ ਸੰਸਥਾ ਵਿੱਚ ਰਹਿ ਕੇ ਉਹਦੀਆਂ ਬੇਨਿਯਮੀਆਂ ਬਾਰੇ ਗੱਲ ਕਰੀਏ ਤਾਂ ਸ਼ਾਇਦ ਇਹ ਸਾਡੇ ਲਈ ਬਹੁਤ ਵਧੀਆ ਕਾਰਜ ਹੁੰਦਾ, ਤੇ ਮੈਂ ਆਪਣੇ ਤੌਰ ਤੇ ਇਹ ਉੱਦਮ ਕਰ ਰਹੀ ਹਾਂ। ਬਾਕੀ ਜਿਸ ਸਿੱਖ ਸੰਗਤਾਂ ਕਰਨ ਤੇ ਆਪਣੇ ਤੌਰ ਤੇ ਕਰਦੇ ਰਹਿਣ।
ਜੀ? ਬਹੁਤ ਬਹੁਤ ਧੰਨਵਾਦ ਜੀ। ਸੈਕਰਾਮੈਂਟੋ ਤੋਂ ਸਰਦਾਰ ਸਰਬਜੀਤ Singh ਜੀ, ਤੁਸੀਂ ਏਅਰ ਤੇ ਹੋ ਜੀ। ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ Kuldip Singh ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਫਿਰ ਤੁਹਾਡੇ ਸਾਰੇ ਮਹਿਮਾਨਾਂ ਨੂੰ ਜੀ ਆਇਆਂ ਕਰਦਾ। ਬੜੀ ਹੈਰਾਨੀ, ਬੜੀ ਖੁਸ਼ੀ ਹੁੰਦੀ ਆ ਸਾਨੂੰ ਵੀ ਇੱਕ ਪਾਸੇ ਤੇ ਸਟੇਜਾਂ ਤੋਂ ਇਹ ਕਿਹਾ ਜਾਂਦਾ, ਸਾਧ ਸੰਗਤ ਜੀ ਸ਼ੰਕਾ ਨਹੀਂ ਕਰਨਾ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਤੁਸੀਂ ਹਾਕਾਂ ਮਾਰ ਰਹੇ ਹੋ ਤੇ ਸਵਾਲ ਪੁੱਛੋ, ਔਰ ਵਿਦਵਾਨ ਵੀ ਬੜੀ ਜੁਰਤ ਨਾਲ ਦਲੀਲ ਦੇ ਨਾਲ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਦੇ ਰਹੇ ਆ। ਇਹ ਇੱਕ ਬਹੁਤ ਵਧੀਆ ਸਾਡਾ ਜਿਹੜਾ ਹੈਗਾ ਆ ਉਹਦੇ ਲਈ ਭਵਿੱਖ ਦੀ ਇਹ ਵਧੀਆ ਨਿਸ਼ਾਨੀ ਆ। ਗੱਲ ਹੋ ਰਹੀ ਆ ਸ਼ਬਦ ਗੁਰੂ ਦੀ ਤੇ ਸੁਰਤ ਧੁਨ ਚੇਲੇ ਦੀ। ਉੱਥੇ ਸਾਡੇ ਇੱਕ ਦੋਹਾ ਪੜ੍ਹਿਆ ਜਾਂਦਾ ਆ, ਉਹਦਾ ਜ਼ਿਕਰ ਵੀ ਹੋਇਆ ਸੀ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜਾ ਕਾ ਹਿਰਦਾ ਸ਼ੁੱਧ ਹੈ ਖੋਜ ਇਹਨੂੰ ਮੈਂ ਲੈ। ਜਿਹੜੀ ਪ੍ਰਗਟ ਗੁਰਾਂ ਕੀ ਦੇਹ ਆ, ਇਹ ਗਿਆਨ Singh ਲਿਖਦਾ ਆ ਜਾ ਕੇ 1870 ਦੇ ਵਿੱਚ, ਔਰ ਅੱਜ ਸਾਰਾ ਹੀ ਇਹਦੇ ਦੁਆਲੇ ਹੀ ਅਸੀਂ ਹੋ ਗਏ ਆ। ਔਰ ਇਹਦਾ ਹੀ ਮੇਰੇ ਹਿਸਾਬ ਨਾਲ ਇਹ ਨਤੀਜਾ ਆ ਵੀ ਠੰਡੇ ਤੱਤੇ ਪੱਖੇ, ਠੰਡੇ ਰੁਮਾਲੇ, ਸਭ ਕੁਝ ਜੋ ਕੁਝ ਹੋ ਰਿਹਾ ਆ ਉਹ ਅਸੀਂ ਇਹ ਪ੍ਰਗਟ ਗੁਰਾਂ ਦੀ ਦੇਹ ਦੇ ਕਰਕੇ ਕਰ ਰਹੇ ਆ। ਤੇ ਮੇਰਾ ਸਵਾਲ ਇਹ ਆ ਵੀ ਸਾਡਾ ਗੁਰੂ ਇਹ ਪ੍ਰਗਟ ਗੁਰਾਂ ਕੀ ਦੇਹ ਇਹ ਗ੍ਰੰਥ ਸਾਹਿਬ ਆ, ਜਾਂ ਜਿਹੜਾ ਇਹਦੇ ਵਿੱਚ ਗਿਆਨ ਦਰਜ ਆ ਉਹ ਆ ਸਾਡਾ ਗੁਰੂ?
ਤੇ ਫਿਰ ਉਹੀ ਗਿਆਨ ਅੱਜ ਨਵੇਂ ਤਰੀਕਿਆਂ ਦੇ ਨਾਲ ਵੀ ਸਾਂਭਿਆ ਗਿਆ ਆ। ਹੁਣ ਮੈਂ ਕੰਪਿਊਟਰ ਤੇ ਬੈਠਾ, ਰੋਜ਼ ਤੁਹਾਡਾ ਪ੍ਰੋਗਰਾਮ ਸੁਣਦਾ ਹਾਂ, ਸ਼ਬਦ ਦੀ ਫੋਰ ਨੂੰ ਵਿਆਖਿਆ ਹੁੰਦੀ ਹੈ। ਹੁਣ ਕੀ ਕੰਪਿਊਟਰ ਵੀ ਮੇਰਾ ਗੁਰੂ ਆ, ਜਾਂ ਇਹਦੇ ਵਿੱਚ ਮੈਂ ਡਾਊਨਲੋਡ ਕੀਤੇ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਬਾਣੀ ਡਾਊਨਲੋਡ ਕੀਤੀ ਆ, ਇਹਦੇ 'ਚ ਟੀਕੇ ਡਾਊਨਲੋਡ ਕੀਤੇ ਆ, ਇਹ 'ਚ ਵਿਦਵਾਨਾਂ ਦੀਆਂ ਟੇਪਾਂ, ਹੋਰ ਸਭ ਕੁਝ ਮੇਰਾ, ਇਹਦੇ ਬਾਰੇ ਥੋੜ੍ਹਾ ਜਿਹਾ ਕਰੋ, ਚਾਨਣਾ ਪਾਓ ਜੀ। ਧੰਨਵਾਦ ਜੀ।
ਇੱਕ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਤੁਹਾਡੇ ਤੋਂ ਪਹਿਲੇ ਕਾਲਰ ਸੀ ਉਹਨਾਂ ਦੀ ਗੱਲ ਕਰਨੀ ਚਾਹਾਂਗਾ ਕਿ ਬੀਬੀ ਹਰਪ੍ਰੀਤ ਕੌਰ ਨੂੰ ਸ਼੍ਰੋਮਣੀ ਕਮੇਟੀ ਨੇ ਨਹੀਂ ਭੇਜਿਆ। ਇਹ ਖਿਆਲ ਰੱਖਿਓ ਕਿ ਕਮੇਟੀਆਂ ਭੇਜਣੀਆਂ, ਕਮੇਟੀਆਂ ਨੇ ਨਹੀਂ ਭੇਜਿਆ, ਇਹ ਆਪਣੇ ਤੌਰ 'ਤੇ। ਦੂਸਰੀ ਗੱਲ ਹੈ ਵੀ ਜਿਹੜੀ ਤੁਸੀਂ ਸ਼ਬਦ ਗੁਰੂ ਦੀ ਗੱਲ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦੇ ਵਰਕੇ ਜਿਲਦ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਹਿ ਚੁੱਕਾ, ਭਾਵੇਂ ਉਹ ਸੋਨੇ ਦੇ ਵੀ ਹੋ ਜਾਣ, ਉਹ ਗੁਰੂ ਨਹੀਂ ਹਨ। ਉਹਦੇ ਵਿੱਚ ਜੋ ਲਿਖਿਆ ਗਿਆ ਹੈ, ਜੋ ਸੰਦੇਸ਼ ਹੈ, ਜੋ ਪੈਗਾਮ ਹੈ, ਉਹ ਸ਼ਬਦ ਹੈ। ਤੇ ਗੁਰੂ ਗ੍ਰੰਥ ਸਾਹਿਬ ਨੂੰ ਜੇਕਰ ਅਸੀਂ ਇੱਕ ਪੂਜਾ ਦਾ ਵੀ ਸਬਜੈਕਟ ਮੰਨ ਲਈਏ ਤਾਂ ਵੀ ਗਲਤ ਹੈ। ਉਹ ਵੋਲੀਅਮ ਦੀ ਪੂਜਾ ਕਰਨੀ ਜਾਂ ਉਸ ਨੂੰ ਸੋਹਣੇ ਸੋਹਣੇ ਰੁਮਾਲਿਆਂ 'ਚ ਸਜਾ ਕੇ ਰੱਖਣਾ, ਬੜੇ ਬੜੇ ਵੱਡੇ ਕਮਰਿਆਂ 'ਚ ਰੱਖਣਾ, ਕਮਰੇ ਦੀ ਡੈਕੋਰੇਸ਼ਨ ਰੱਖਣਾ, ਇਹ ਸਾਰੇ ਦੀ ਸਾਰੀ ਨੁਮਾਇਸ਼ ਜਿਹੜੀ ਹੈ ਉਹ ਸ਼ਬਦ ਗੁਰੂ ਦੇ ਕਨਸੈਪਟ ਦੇ ਬਿਲਕੁਲ ਉਲਟ ਹੈ। ਜੋ ਉਹਦੇ 'ਚ ਪੈਗਾਮ ਹੈ, ਅਸਲ ਗੱਲ ਉਹ ਹੈ। ਤੋ ਜੇ ਉਸ ਪੈਗਾਮ ਨੂੰ ਤੁਸੀਂ ਕੰਪਿਊਟਰ ਰਾਹੀਂ ਪੜ੍ਹ ਲੈਂਦੇ ਹੋ ਜਾਂ ਉਸ ਨੂੰ ਇੱਕ ਵੋਲੀਅਮ ਵਿੱਚੋਂ ਪੜ੍ਹ ਲੈਂਦੇ ਹੋ ਜਾਂ ਕਿਸੇ ਸੀਡੀ ਤੋਂ ਸੁਣ ਲੈਂਦੇ ਹੋ, ਉਹਦੇ 'ਚ ਕੋਈ ਫਰਕ ਨਹੀਂ ਪੈਂਦਾ। ਗੱਲ ਵੀ ਉਸ ਪੈਗਾਮ ਨੂੰ ਸਮਝਣਾ ਔਰ ਉਸ ਦੇ ਮੁਤਾਬਕ ਜ਼ਿੰਦਗੀ ਜੀਣਾ ਜਿਹੜਾ ਉਹੀ ਅਸਲੀ ਸਿੱਖੀ ਹੈ, ਉਹੀ ਸ਼ਬਦ ਹੈ।
ਬਹੁਤ ਬਹੁਤ ਧੰਨਵਾਦ ਜੀ। ਲਾਈਨ ਨੰਬਰ 1, ਡਾਕਟਰ ਕਾਲਾ Singh ਜੀ, ਤੁਸੀਂ ਏਅਰ ਤੇ ਹੋ ਜੀ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਲ ਵੈਸੇ ਕੋਈ ਹੋਰ ਜਗ੍ਹਾ ਪਰ ਹੁਣ ਮੈਂ ਦੂਜਾ ਸਵਾਲ ਪੁੱਛ ਲੱਗਾ ਆ, ਕਿਉਂਕਿ ਟਾਈਮ ਥੋੜ੍ਹਾ ਘੱਟ ਵਾ, ਕਿ ਗੱਲ ਹੋ ਰਹੀ ਹੈ ਸ਼ਬਦ ਗੁਰੂ ਦੇ ਉੱਪਰ, ਤੇ ਅਗਰ ਗੁਰੂ ਜਿਹੜਾ ਵਾ ਸਾਡਾ ਉਹੀ ਸਾਡਾ ਰੱਬ ਵਾ, ਤੇ ਉਹ ਹੈਗਾ ਸ਼ਬਦ, ਤੇ ਜਿਹੜਾ ਸ਼ਬਦ ਵਾ ਤੇ ਗੁਰੂ ਆ, ਤਾਂ ਫਿਰ ਅਸੀਂ ਉਹਦੇ ਮੂਹਰੇ ਅਰਦਾਸ ਕੀ ਕਰਦੇ ਹਾਂ ਕਿ ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਤੇ ਅਰਦਾਸ। ਕਿ ਗਿਆਨ ਵਾ, ਗਿਆਨ ਅਸੀਂ ਆਪਣੇ ਆਪ ਹੀ ਲੈਣਾ ਵਾ ਗੁਰੂ ਗ੍ਰੰਥ ਸਾਹਿਬ ਤੋਂ, ਔਰ ਉਹਨੂੰ ਅਪਲਾਈ ਕਰਨਾ ਆ, ਤੇ ਫਿਰ ਅਸੀਂ ਅਰਦਾਸ ਕੀ ਕਰਦੇ ਹਾਂ ਕਿਸੇ ਦੇ ਮੂਹਰੇ? ਫਿਰ ਅਸੀਂ ਇਹਦਾ ਮਤਲਬ ਕੀ ਨਿਕਲਦਾ ਕਿ ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੇ ਕੀਤੇ ਅਰਦਾਸ, ਕਿ ਰੱਬ ਕੋਈ ਹੈ ਵੀ ਕਿ ਨਹੀਂ ਹੈ? ਰੱਬ ਸਿਰਫ ਇੱਕ ਸਿਰਫ ਸ਼ਬਦ ਗੁਰੂ ਹੀ ਹੈ। ਇਹ ਮੇਰਾ ਸਵਾਲ ਹੈ।
ਵੀਰ ਭੁਪਿੰਦਰ Singh ਜੀ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਦੂਸਰੇ ਪਾਸੇ ਵਿਣ ਬੋਲਿਆ ਸਭ ਕੁਛ ਜਾਣਦਾ, ਕਿਛ ਆਗਿਆ ਕੀਚੈ ਅਰਦਾਸ ਜੀਉ। ਇਹ ਥੋੜ੍ਹਾ ਜਿਹਾ ਲੱਗਦਾ ਨਹੀਂ ਕਿ ਦੋਨਾਂ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੈ? ਇੱਕ ਪਾਸੇ ਅਰਦਾਸ ਕਰ ਰਹੇ ਹਾਂ, ਇੱਕ ਪਾਸੇ ਕਹਿ ਰਹੇ ਹਾਂ ਕਿ ਬਿਨ ਬੋਲਿਆ ਸਭ ਕੁਛ ਜਾਣਦਾ। ਕੀ ਕਹਿਣਾ ਚਾਹੋਗੇ?
ਜਿੱਥੋਂ ਇਹ Singh ਸਾਹਿਬ ਨੇ ਕੁਐਸਚਨ ਕੀਤਾ ਹੈ, ਉੱਥੋਂ ਅੱਗੇ ਟੁਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦੀ ਹਾਂ ਕਿ ਮੈਨੂੰ ਸਮਾਂ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਰੋਜ਼ ਅਰਦਾਸ ਕਰਨ ਵੇਲੇ ਜਦੋਂ ਸਮਾਗਮ ਖਤਮ ਹੋ ਜਾਂਦਾ ਹੈ ਤਾਂ ਅਸੀਂ ਖੜ੍ਹੇ ਹੁੰਦੇ ਹਾਂ ਅਤੇ ਖੜ੍ਹੇ ਹੁੰਦਿਆਂ ਹੁੰਦਿਆਂ ਅਸੀਂ ਇੱਕ ਸ਼ਬਦ ਪੜ੍ਹਦੇ ਹਾਂ ਜੋ ਸੁਖਮਨੀ ਸਾਹਿਬ ਦਾ ਸ਼ਬਦ ਹੈ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਹ ਪੂਰਾ ਸ਼ਬਦ ਸਾਰੀ ਸੰਗਤ ਗਾਉਂਦੀ ਹੈ। ਇਹਨਾਂ ਦੇ ਕੁਐਸਚਨ ਦਾ ਪਹਿਲਾ ਪਾਰਟ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਜਦੋਂ ਅਸੀਂ ਖੜ੍ਹੇ ਹੁੰਦੇ ਹਾਂ, ਅਸੀਂ ਗੁਰੂ ਸਾਹਿਬ ਨੂੰ ਸੁਣਾਉਂਦੇ ਨਹੀਂ ਹਾਂ। ਇਹ ਸਾਡਾ ਕੰਗਰੀਗੇਸ਼ਨਲ ਸੰਗਤੀ ਰੂਪ ਵਿੱਚ ਅਰਦਾਸ ਕਰਨ ਦਾ ਡਿਸਿਪਲਿਨ ਵਿੱਚ ਇੱਕ ਸਿਸਟਮ ਹੈ। ਪਰ ਕਨਸੈਪਟ ਮੁਤਾਬਕ ਅਰਦਾਸ ਕਿਹਨੂੰ ਕਹਿੰਦੇ ਨੇ, ਇਹ ਸਬਜੈਕਟ ਬਿਲਕੁਲ ਸਾਨੂੰ ਨਾਲ ਦੇ ਨਾਲ ਗੁਰਬਾਣੀ ਦੇ ਸੰਦਰਭ ਵਿੱਚ ਸਮਝ ਲੈਣਾ ਚਾਹੀਦਾ ਹੈ। ਉਹ ਇਹ ਹੈ ਕਿ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਗੁਰੂ ਜੀ ਨੂੰ ਸੁਣਾਉਂਦੇ ਨਹੀਂ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ, ਸਮਝ ਕੇ, ਆਪਣੇ ਆਪ ਨਾਲ, ਆਪਣੇ ਕੌਨਸ਼ੀਅੰਸ ਵਿੱਚ, ਅੰਤਰਾਤਮੇ 'ਚ ਵਸਦੇ ਰੱਬ ਜੀ ਦੇ ਨਾਲ ਗੁਫ਼ਤਗੂ ਨੂੰ ਗੁਰਮਤਿ ਦੀ ਅਰਦਾਸ ਕਹਿੰਦੇ ਨੇ। How to talk to your God, conversation with God, ਜਿਹੜੀ ਡਾਇਰੈਕਟ ਰਿਲੇਸ਼ਨਸ਼ਿਪ ਹੈ ਨਾ, ਉਹ ਸਾਡਾ ਅਰਦਾਸ ਦਾ ਢੰਗ ਹੈ। ਉਹਦੇ ਵਿੱਚ ਅਸੀਂ ਰੱਬ ਜੀ ਨੂੰ ਜੇ ਇਹ ਕਹੀਏ ਮੇਰਾ ਮਕਾਨ ਬਣਾ ਦਿਓ, ਮੇਰਾ ਰਿਸ਼ਤਾ ਲੈ ਦਿਓ, ਮੇਰਾ ਫਲਾਣਾ ਕੰਮ ਕਰਾ ਦਿਓ, ਤਾਂ ਉਹ ਵਿਣ ਬੋਲਿਆ ਸਭ ਕੁਝ ਜਾਣਦਾ ਨੂੰ ਕੰਟਰਾਡਿਕਟ ਕਰ ਰਿਹਾ। ਰੱਬ ਜੀ ਨੂੰ ਅਸੀਂ ਕਹਿੰਦੇ ਹਾਂ ਅੰਤਰਜਾਮੀ, ਸਭ ਹੀ ਜਾਣਦਾ, ਤਾਂ ਕਿਸ ਪੇ ਆਖ ਸੁਣਾਈ ਹੈ? ਉਹ ਅੰਤਰਜਾਮੀ ਨੇ। ਪਰ ਉਹ ਅੰਤਰਜਾਮੀ ਕਿਵੇਂ ਨੇ, ਮੇਰੀ ਕਿਸ ਤਰ੍ਹਾਂ ਜਾਣਦੇ ਨੇ? ਮੇਰੇ ਨਿਜ ਘਰ ਅੰਦਰ ਰਹਿੰਦੇ ਨੇ। ਦਾ ਮੂਮੈਂਟ ਪਵਨ ਗੁਰੂ ਪਾਣੀ ਪਿਤਾ ਦੇ ਪੂਰੇ ਸਬਜੈਕਟ ਨੂੰ ਜਦੋਂ ਸ਼ਲੋਕ ਨੂੰ ਸਮਝੀਏ, the moment I think anything, ਮੇਰੇ ਅੰਤਰ ਆਤਮੇ 'ਚ ਵਸਦੇ ਰੱਬ ਜੀ ਨੂੰ ਨਾਲ ਦੇ ਨਾਲ ਪਤਾ ਲੱਗ ਜਾਂਦਾ, ਨਾਲ ਦੇ ਨਾਲ ਨਿਬੇੜਾ ਹੋ ਜਾਂਦਾ, ਨਾਲ ਦੇ ਨਾਲ ਵਰਡਿਕਟ ਵੀ ਹੋ ਜਾਂਦਾ। ਸੋ ਅਸੀਂ ਰੱਬ ਜੀ ਨੂੰ ਨਹੀਂ ਸੁਣਾਉਂਦੇ ਹਾਂ। ਭੁਲੇਖਾ ਤਾਂ ਪੈਂਦਾ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ੍ਹੇ ਹੋ ਕੇ ਲਿਸਟ ਸੁਣਾਈਏ ਕਿ ਅੱਜ ਲੰਗਰ ਕਿਹਦੇ ਵੱਲੋਂ ਹੋਇਆ, ਅੱਜ ਛੱਬਾ ਕਿਹਨੇ ਝਾੜਿਆ, ਅੱਜ ਕਿਹਦੀ ਨੂੰਹ ਪਹਿਲੀ ਦਫਾ ਮੱਥਾ ਟੇਕਣ ਆਈ ਹੈ, ਅੱਜ ਕੀ ਹੋਇਆ। ਉਹ ਬਿਲਕੁਲ ਅਸੀਂ ਕੰਟਰਾਡਿਕਟ ਕਰ ਜਾਂਦੇ ਹਾਂ। ਪਰ ਅਰਦਾਸ ਕਨਸੈਪਟ ਇਤਨਾ ਕੀਮਤੀ ਹੈ ਕਿ ਦੁਨੀਆ ਦੇ ਸਿਸਟਮ ਤੋਂ ਇੱਕ ਅਲੱਗ ਚੀਜ਼ ਹੈ that while doing ਅਰਦਾਸ we are not dictating to God। ਅਰਦਾਸ ਵਿੱਚ ਅਸੀਂ ਰੱਬ ਜੀ ਨੂੰ ਕੁਛ ਵੀ ਡਿਕਟੇਟ ਨਹੀਂ ਕਰਦੇ ਹਾਂ। ਇੱਕ ਗੱਲ ਕਰਦੇ ਹਾਂ ਨਿਜ ਘਰ ਦੇ ਅੰਤਰਾਤਮੇ ਦੇ ਰੱਬ ਜੀ ਨਾਲ। ਉਹ ਗੱਲ ਕਰਨ ਦਾ ਮਤਲਬ ਹੈ ਮੈਂ ਐਸਾ ਬਣਨਾ ਚਾਹੁੰਦਾ ਹਾਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੂਰ ਕਰੋ। ਦੂਰ ਕਰੋ ਦਾ ਮਤਲਬ ਹੈ ਹੁਣ ਮੈਨੂੰ ਤੁਸੀਂ ਸੁਮਤ ਬਖਸ਼ੋ, ਤੁਹਾਡੇ ਕੋਲੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕਾਬੂ ਕਰਨ ਦੀ ਮੱਤ ਲੈਣ ਆਇਆ।
Sir Kuldip Singh ji, ਧੰਨਵਾਦ। ਔਰ ਮੈਂ ਇਹਨਾਂ ਦੇ ਕਨਸੈਪਟ ਦੇ ਨਾਲ ਬਿਲਕੁਲ ਸਹਿਮਤ ਹਾਂ ਔਰ ਮੇਰਾ ਖਿਆਲ ਹੈ ਕਿ ਇਹ ਇੱਥੇ ਹੀ ਇਹ ਕਨਫਿਊਜ਼ਨ ਹੈਗਾ, ਕਿਉਂਕਿ ਅਸੀਂ ਸਿੱਖ ਫਲਸਫੇ ਦੇ ਵਿੱਚ ਬਿਲਕੁਲ ਇਸ ਗੱਲ ਦੇ ਕਾਇਲ ਹਾਂ ਕਿ ਜਿਹੜਾ ਇਹ ਸਰੀਰ ਹੈ, ਇਹ ਸੱਚੇ ਕੀ ਕੋਠੜੀ ਹੈ, ਯਾਨੀ ਕਿ ਪਰਮਾਤਮਾ ਹਰ ਸਰੀਰ ਦੇ ਅੰਦਰ ਵਸਦਾ। ਸੋ ਇੱਕ ਆਤਮ ਮੰਥਨ ਦਾ ਇੱਕ ਮੌਕਾ ਹੈ। ਜਿਹੜਾ ਇਹਨਾਂ ਨੇ ਕੰਗਰੀਗੇਸ਼ਨਲ ਗੱਲ ਕੀਤੀ ਹੈ, ਉਹ ਆਤਮ ਮੰਥਨ ਦਾ ਸਮਾਂ ਹੁੰਦਾ ਹੈ। ਉਸ ਵੇਲੇ ਉਹ ਗਿਆਨ ਤੁਸੀਂ ਹਾਸਲ ਕਰਨਾ ਔਰ ਤੁਸੀਂ ਜਦੋਂ ਆਤਮ ਮੰਥਨ ਕਰਦੇ ਹੋ, ਤੁਹਾਨੂੰ ਆਪਣੇ ਪ੍ਰਸ਼ਨਾਂ ਦੇ ਉੱਤਰ ਆਪਣੀ ਬੁੱਧੀ ਦੇ ਅੰਦਰੋਂ ਹੀ ਲੱਭਣੇ ਸ਼ੁਰੂ ਹੁੰਦੇ ਨੇ। ਸੋ ਉਹੀ ਬਿਨ ਬੋਲੇ ਦੀ ਜਿਹੜੀ ਅਵਸਥਾ ਹੈ, ਉਹ ਵਾਲੀ ਅਵਸਥਾ ਹੈ। ਸੋ ਲੇਕਿਨ ਕਨਫਿਊਜ਼ਨ ਕਿੱਥੇ ਹੁੰਦਾ ਹੈ? ਆਮ ਤੌਰ ਤੇ ਤਿੰਨ ਚੀਜ਼ਾਂ ਨੇ: ਸਾਧਕ ਹੈ, ਸਾਧਨ ਹੈ ਔਰ ਸਾਧਿਆ ਹੈ। ਤਿੰਨ ਚੀਜ਼ਾਂ ਅਸੀਂ ਮੰਨਦੇ ਹਾਂ, ਲੇਕਿਨ ਜਿਹੜਾ ਸਾਧਨ ਹੈ, ਜੇਕਰ ਅਸੀਂ ਸਾਧਨ ਨੂੰ ਸੰਭਾਲ ਕਰਦੇ ਹਾਂ ਤੇ ਉਸ ਨੂੰ ਲੋਕ ਬਹੁਤ ਸਾਰੇ ਪੂਜਾ ਸਮਝਣ ਲੱਗ ਪੈਂਦੇ ਨੇ, ਕਰਮਕਾਂਡ ਸਮਝਣ ਲੱਗ ਪੈਂਦੇ ਨੇ। ਉਸ ਨੂੰ ਨਿਤਾਰਨਾ ਵੀ ਬੜਾ ਜ਼ਰੂਰੀ ਹੈ, ਕਿਉਂਕਿ ਨਾਨਕ ਸੋ ਪ੍ਰਭ ਸਿਮਰੀਐ ਇਸ ਦੇਹੀ ਕੋ ਪਾਲ, ਕਿਉਂਕਿ ਦੇਹੀ ਸਾਧਨ ਹੈ। ਪਰਮਾਤਮਾ ਨੇ ਸਾਨੂੰ ਇਹੀ ਇੱਕ ਸਾਧਨ ਦਿੱਤਾ ਸਰਵੋਤਮ, ਜਿਹਦੇ ਨਾਲ ਅਸੀਂ ਕੁਝ ਵੀ ਦੁਨਿਆਵੀ ਵੀ, ਅਧਿਆਤਮ ਪੱਖ ਤੋਂ ਵੀ, ਕਿਤੋਂ ਵੀ ਕੁਝ ਹਾਸਲ ਕਰਨਾ, ਬੁੱਧੀ ਸਾਨੂੰ ਦਿੱਤੀ ਹੈ। ਸੋ ਉਸ ਲਿਹਾਜ਼ ਦੇ ਨਾਲ ਮੈਂ ਤੁਹਾਡੇ ਕਨਸੈਪਟ ਨਾਲ ਬਿਲਕੁਲ ਮੈਂ ਤੁਹਾਡੇ ਨਾਲ ਇਤਫਾਕ ਰੱਖਦਾ ਕਿ ਇਹ ਇੱਕ ਜਿਹੜੀ ਅਰਦਾਸ ਦਾ ਇਹ ਕਨਸੈਪਟ ਹੈ, ਬਹੁਤ ਸਾਰਾ ਕਨਫਿਊਜ਼ਨ ਹੈ ਔਰ ਅਸੀਂ ਸ਼ਬਦਾਂ ਨੂੰ ਇੱਕ ਚੁੰਚ ਗਿਆਨ ਜਿਹਨੂੰ ਸ਼ਬਦ ਕਹਿੰਦੇ ਨੇ, ਉਹ ਚੁੰਚ ਗਿਆਨ ਬਹੁਤ ਵੱਧ ਗਿਆ। ਸ਼ਬਦ ਨੂੰ ਫੜ ਕੇ ਕਿਸੇ ਲਫ਼ਜ਼ ਨੂੰ, ਜਿਵੇਂ ਮੈਂ ਜੇ ਮੈਨੂੰ ਖਿਮਾ ਕਰਨਾ ਕਿ ਉਹ ਇੱਕ Singh ਕਹਿੰਦੇ ਕੋਈ ਵਿਅਕਤੀ ਸੀ, ਉਹ ਕਿਤੇ ਚੋਰੀ ਕਰਦਾ ਸੀ ਤੇ ਉਹਦੀ ਗੱਠ ਫਸ ਗਈ ਕਿਤੇ, ਤੇ ਉਹ ਖਿੱਚੀ ਜਾਵੇ ਨਿਕਲੇ ਨਾ, ਤੇ ਨਾਲੇ ਕਰੀ ਜਾਵੇ ਸਤਿਗੁਰ ਸਿੱਖ ਕੇ ਬੰਧਨ ਕਾਟੇ, ਸਤਿਗੁਰ ਸਿੱਖ ਕੇ ਬੰਧਨ ਕਾਟੇ। ਉਹ ਕਹਿੰਦਾ ਵੀ ਉਹ ਗਾਂਹ ਵੀ ਪੜ੍ਹ ਲੈ, ਵੀ ਗੁਰ ਕਾ ਸਿੱਖ ਬੇਕਾਰ ਤੇ ਹਟ। ਕਹਿੰਦਾ ਕਿਉਂ, ਸਾਰਾ ਗ੍ਰੰਥ ਸਾਹਿਬ ਮੇਰੇ ਨਾਲ ਲੱਗਿਆ, ਬਾਕੀ ਤਾਂ ਤੂੰ ਪੜ੍ਹ ਲੈ। ਸੋ ਮਸਲਾ ਇਹ ਕਿ ਅਸੀਂ ਇਹ ਇੱਕ ਨਿਰੰਤਰ ਫਲਸਫਾ ਹੈ, ਅਸੀਂ ਉਹਦੇ ਵਿੱਚੋਂ ਇੱਕ ਇੱਕ ਤੁਕ ਕੱਢ ਲੈਂਦੇ ਹਾਂ, ਇੱਕ ਸ਼ਬਦ ਫੜ ਲੈਂਦੇ ਹਾਂ, ਹਾਲਾਂਕਿ ਉਹਦਾ ਇੱਕ ਪਿੱਛੇ ਵੀ ਕੰਟੈਕਸਟ ਹੈ, ਉਸ ਤੋਂ ਅੱਗੇ ਵੀ ਉਹਦੀ ਐਕਸਪਲੇਨੇਸ਼ਨ ਹੈ। ਫਲਸਫਾ ਇੱਕ ਨਿਰੰਤਰ ਵਹਾਅ ਹੁੰਦਾ, ਫਲਸਫਾ ਟੋਟਿਆਂ ਟੋਟਿਆਂ 'ਚ ਨਹੀਂ ਹੁੰਦਾ। ਸੋ ਫਲਸਫੇ ਨੂੰ ਸਮਝਣ ਵਾਸਤੇ ਲੋਕ ਕੀ ਕਰਦੇ ਨੇ, ਅੱਜ ਕੱਲ੍ਹ ਕੀ ਸ਼ੁਰੂ ਹੋ ਗਿਆ, ਚੁੰਚ ਗਿਆਨ ਸ਼ੁਰੂ ਹੋ ਗਿਆ। ਇਹ ਬਹੁਤ ਵਕਤ ਬਹੁਤ ਜ਼ਾਇਆ ਕਰਾਉਂਦਾ ਹੈ, ਮੈਂ ਇਸ ਦਾ ਕਾਇਲ ਨਹੀਂ ਹਾਂ। ਉਹਦੇ 'ਚੋਂ ਇੱਕ ਸ਼ਬਦ ਨੂੰ ਫੜ ਲੈਣਾ, ਫਿਰ ਉਸ ਗੱਲ 'ਤੇ ਹੀ ਗੱਲ ਘੁਮਾਈ ਜਾਣੀ, ਘੁਮਾਈ ਜਾਣੀ, ਉਸ ਨੂੰ ਟੋਟੈਲਿਟੀ ਦੇ ਵਿੱਚ। ਮੇਰੀ ਬੇਨਤੀ ਹੈ ਸਾਰੇ ਸਾਡੇ ਸੁਣਨ ਵਾਲਿਆਂ ਨੂੰ ਵੀ ਕਿ ਜਿਹੜਾ ਇੱਕ ਧਾਰਮਿਕ ਫਲਸਫਾ ਹੈ, ਕੋਈ ਵੀ ਫਲਸਫਾ ਹੈ, ਆਈਡੀਆ, ਉਹ 'ਚ ਆਈਡੀਆਜ਼ ਹੀ ਹੁੰਦੇ ਨੇ ਔਰ ਆਈਡੀਆਜ਼ ਹੀ ਅਸਲ ਹੁੰਦੇ ਨੇ, ਔਰ ਜਿੰਨੇ ਆਈਡੀਆਜ਼ ਚੰਗੇ ਹੁੰਦੇ ਨੇ, ਜਿੰਨਿਆਂ ਨੂੰ ਚੰਗੇ ਆਈਡੀਆਜ਼ ਨੂੰ ਸੰਸਾਰ ਦੇ ਵਿੱਚ ਲੋਕੀ ਅਪਣਾਉਂਦੇ ਨੇ, ਓਨਾ ਸੰਸਾਰ ਵਧੀਆ ਬਣਦਾ। ਪਲੈਟੋ ਨੇ ਕਿਹਾ ਸੀ, "Ideas are real, the world is copy of those ideas." ਸਭ ਤੋਂ ਪਹਿਲਾਂ ਇੱਕ ਵਿਚਾਰ ਤੁਹਾਡੇ ਅੰਦਰ ਪੈਦਾ ਹੁੰਦਾ, ਉਹ ਵਿਚਾਰ ਤੋਂ ਬਾਅਦ ਫਿਰ ਸਾਰਾ ਕੁਝ ਉਹਦਾ ਪ੍ਰਤੀਰੂਪ ਹੈ ਸਾਰੇ ਪਾਸੇ। ਸੋ ਉਸ ਲਿਹਾਜ਼ ਦੇ ਨਾਲ ਮੇਰੀ ਬੇਨਤੀ ਹੈ ਕਿ ਟੋਟੈਲਿਟੀ 'ਚ ਗੱਲ ਨੂੰ ਸਮਝ ਕੇ ਉਸ ਕਨਸੈਪਟ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ ਹੈ ਔਰ ਸਾਧ ਸਾਹਿਬ ਨੇ ਬਿਲਕੁਲ ਠੀਕ ਉਸ ਨੂੰ ਐਕਸਪਲੇਨ ਕੀਤਾ, ਮੈਂ ਇਹਨਾਂ ਦਾ ਧੰਨਵਾਦੀ।
Thank you ਜੀ।
Very nice, thank you Veer Bhupinder Singh ji.
ਚੱਲ ਰਿਹਾ।
ਕਿਉਂਕਿ ਇਹੋ ਜਿਹੇ ਮੌਕੇ ਨਾ ਆਪਾਂ ਨੂੰ ਕੁਦਰਤੀ ਇਕੱਠੇ ਹੋ ਕੇ ਸਾਰੇ ਬਹੁਤ ਘੱਟ ਮਿਲਦੇ ਨੇ। ਸੋ ਬੜੀ ਵਧੀਆ ਗੱਲ ਹੈ ਵੀ ਕੁਛ ਨਾ ਕੁਛ ਆਪਾਂ ਇਹਦੇ ਵਿੱਚੋਂ ਕੱਢਣ ਦਾ ਯਤਨ ਕਰ ਰਹੇ ਹਾਂ।
ਗੇਨ ਕਰਾਂਗੇ, ਲੱਭਾਂਗੇ।
ਹੁਣ ਮੇਨ ਗੱਲ ਉੱਥੇ ਆਈ ਹੈ, ਆਪਾਂ ਸੋਲੂਸ਼ਨ ਕੀ ਹੈ, ਸਮੱਸਿਆ ਫਿਰ ਉੱਥੇ ਖੜੇ ਹਾਂ। ਸਮੱਸਿਆ ਤਾਂ ਡਿਸਕਸ ਕਰ ਲਈ ਆ, who is going to find out the solutions, how we have to solve these solutions?
ਅੱਜ ਮਰਿਆਦਾ ਦੀ ਗੱਲ ਹੈ, ਅੱਜ ਉਹ ਡੇਰੇਦਾਰ ਬਣੇ ਬੈਠੇ ਨੇ, ਅੱਜ ਬਾਣੀਆਂ ਦੀ ਮਿਲਾਵਟ ਦੀ ਗੱਲ ਹੈ, ਅੱਜ ਉਧਰਲੇ ਪਾਸੇ ਕਹਿ ਰਹੇ ਜੀ ਸਾਡੇ ਰਾਗਮਾਲਾ ਦਾ, ਯਾਨੀ ਕਿ ਪ੍ਰੋਬਲਮਾਂ ਦੀ ਅਸੀਂ ਬੜੀ ਵੱਡੀ ਪੰਡ ਬੰਨ੍ਹ ਲਈ ਹੈ, ਪਰ ਸੋਲਵ ਕਰਨ ਵਾਲਾ ਜਿਹੜਾ ਸਾਡੇ ਕੋਲ ਟੂਲ ਹੈ
Let me share.
ਹਾਂਜੀ, 91 ਕੋਈ ਸਵਾਲ ਠੰਡਾ ਹੋ ਗਿਆ।
ਉਹ ਕਿੱਥੋਂ ਲਿਆਈਏ? ਥੋੜ੍ਹਾ ਜਿਹਾ ਇਹਦੇ ਉੱਤੇ ਗੱਲ ਤੁਸੀਂ ਥੋੜ੍ਹੀ ਜਿਹੀ ਗੱਲ ਕਰਿਓ, ਫਿਰ ਇਹ ਪਹਿਲਾਂ ਨਾਲ ਦੀ ਨਾਲ ਕਾਲਰਾਂ ਦੇ ਵਿੱਚੋਂ ਹੀ, ਸਵਾਲਾਂ ਦੇ ਜਵਾਬਾਂ ਦੇ ਵਿੱਚੋਂ ਹੀ ਇਹ ਗੱਲ ਥੋੜ੍ਹੀ ਗੱਲ ਕਰੀ ਜਾਓ, ਠੀਕ ਹੈ ਜੀ।
ਕਰਨੇ, ਠੀਕ ਹੈ, ਇਹ ਨਿਕਲਦੀ ਰਹਿਣੀ ਗੱਲ।
ਤੇ ਆਪਾਂ ਪਰਸਨਲੀ ਕਿਸੇ ਸੰਸਥਾ ਜਾਂ ਕੋਈ ਆਪਾਂ ਨੂੰ ਕੋਈ ਲੋੜ ਨਹੀਂ।
ਨੋ
Doctor
ਬਟ ਬਾਤ ਹੈ doctor
Raminderpal Singh, Raminderpal Singh.
Raminderpal Singh.
Raminderpal Singh Kang,
General or specialized?
ਨਹੀਂ, ਮੈਂ ਫਿਜ਼ੀਸ਼ੀਅਨ ਵੈਸੇ ਜੀਪੀ ਹੈਗਾ ਜੀ, ਬਾਕੀ ਥੋੜ੍ਹਾ ਬਹੁਤਾ।
ਸਤਿ ਸ਼੍ਰੀ ਅਕਾਲ ਬਾਬਾ ਜੀ। ਦਰਸ਼ਨ ਆਇਆ ਨਹੀਂ?
ਹਾਂਜੀ।
ਡਾਕਟਰ ਸਾਹਿਬ ਫਿਲੌਰ ਵੱਲੋਂ।
ਉਹ ਬੱਲੇ ਬੱਲੇ ਬੱਲੇ, ਠੀਕ ਹੈ।
ਆਉਣਾ ਇੱਕ ਮਿੰਟ।
ਮੈਂ ਲੁਧਿਆਣੇ ਤੋਂ।
ਲੁਧਿਆਣੇ ਤੋਂ ਜੀ।
ਖਾਸ।
ਹਾਂ, ਮਾਛੀਵਾੜਾ ਵੈਸੇ ਮੇਰਾ ਪਿੰਡ ਹੈ ਜੀ, ਪਰ ਰਹੇ ਲੁਧਿਆਣੇ ਹੀ ਹੈ ਜ਼ਿਆਦਾ।
Now practicing here.
ਨਹੀਂ ਜੀ, ਇੱਥੇ।
ਹਾਲੇ ਮੈਂ ਸ਼ੁਰੂ ਨਹੀਂ ਕੀਤੀ ਜੀ, ਮੈਂ ਥੋੜ੍ਹੀ ਦੇਰ ਹੀ ਹੋਈ ਮੈਨੂੰ ਆਏ।